ਮੇਰੇ ਲਾਈਵ ਭਰਾ ਜਿੰਨੇ ਮੈਨੂੰ ਚੈਨਲ ਦੁਆਰਾ ਸੁਣ ਰਹੇ ਹੈ, ਸਾਡਾ ਮਿਸ਼ਨ ਹੈ ਇੱਕ ਲੋਕਾਂ ਨੂੰ ਅੱਛੀ ਸਿਹਤ ਦੇਣਾ, ਸਰੀਰ ਨੂੰ ਤੰਦਰੁਸਤ ਕਰਨਾ, ਕਿਉਂਕਿ ਅੱਜ ਆਪਣਾ ਖਾਣਾ ਪੀਣਾ ਚੇਂਜ ਹੋ ਰਿਹਾ, ਲਾਈਫ ਸਟਾਈਲ ਚੇਂਜ ਹੋ ਰਿਹਾ ਹੈ। ਅੱਜ ਬਿਮਾਰੀਆਂ ਵੱਲ ਅਸੀਂ ਕਿਉਂ ਵੱਧਦੇ ਜਾ ਰਹੇ ਹਾਂ? ਸਾਡਾ ਮਿਸ਼ਨ ਇੱਕ ਸਰੀਰ ਨੂੰ ਤੰਦਰੁਸਤ ਕਰਨਾ। ਅੱਜ ਤੋਂ ਆਪਾਂ ਜੇ ਕਰ ਤੀਹ ਚਾਲੀ ਸਾਲ ਬੈਕ ਦੀ ਗੱਲ ਕਰੀਏ, ਜਿਹੜਾ ਸਾਡਾ ਖਾਣਾ ਸੀ, ਖਾਣੇ ਦੇ ਅੰਦਰ ਨਿਊਟ੍ਰੀਸ਼ਨ ਹੁੰਦਾ ਸੀ, ਨਿਊਟ੍ਰੀਸ਼ਨ ਵੈਲਿਊ ਹੁੰਦਾ ਸੀ, ਪੋਸ਼ਕ ਤੱਤ ਹੁੰਦੇ ਸੀ। ਅੱਜ ਅਸੀਂ ਬਿਮਾਰੀਆਂ ਵੱਲ ਵੇਟ ਕਿਉਂ ਵੱਧ ਰਹੇ ਹਾਂ? ਕਿਉਂਕਿ ਸਾਡਾ ਖਾਣਾ ਪੀਣਾ ਜਿਹੜਾ ਬਹੁਤ ਖਰਾਬ ਹੋ ਰਿਹਾ ਹੈ। ਦਿਨੋਂ ਦਿਨ ਸਾਡਾ ਲਾਈਫ ਸਟਾਈਲ ਚੇਂਜ ਹੋ ਰਿਹਾ। ਜੋ ਸਾਡੇ ਖਾਣੇ 'ਚ ਨਿਊਟ੍ਰੀਸ਼ਨ ਮਿਲਦਾ ਸੀ, ਜਿਵੇਂ ਆਪਾਂ ਗੱਲ ਕਰੀਏ ਪ੍ਰੋਟੀਨ ਦੀ, ਹੁਣ ਪ੍ਰੋਟੀਨ ਕਿੱਥੋਂ ਮਿਲਦਾ ਸੀ? ਸਾਡੇ ਜੋ ਖਾਣਾ ਮਿਲਦਾ ਸੀ, ਉਹਦਾ ਸਾਨੂੰ ਪ੍ਰੋਟੀਨ ਮਿਲਦਾ ਸੀ, ਫਾਈਬਰ ਮਿਲਦਾ ਸੀ, ਛਿਲਕੇਦਾਰ ਚੀਜ਼ਾਂ ਤੇ ਮਿਲਦਾ ਸੀ, ਜਿਵੇਂ ਸੈਲਡ ਹੋ ਗਿਆ, ਫਰੂਟ ਹੋ ਗਿਆ। ਜਿਵੇਂ ਅਸੀਂ ਗੱਲ ਕਰਦੇ ਹਾਂ ਅੱਜ ਕੱਦੂ ਦੀ ਗੱਲ ਕਰਦੇ ਹਾਂ, ਅਸੀਂ ਕਹਿੰਦੇ ਵੀ ਡਬਲਯੂ ਐਚ ਓ ਦੀ ਰਿਪੋਰਟ ਕਹਿੰਦੀ ਵੀ ਜਿਹੜਾ ਸਾਡਾ ਕੱਦੂ ਹੈ, ਅਸੀਂ ਕਹਿੰਦੇ ਜੋ ਉਹਨੂੰ ਛਿੱਲ ਕੇ ਖਾਂਦੇ ਹਾਂ, ਛਿੱਲ ਕੇ ਸਬਜ਼ੀ ਬਣਾਉਣੇ, ਉਹਦੇ ਕੀ ਅਸੀਂ ਫਾਈਬਰ ਵੀ ਕੱਢਤਾ ਔਰ ਪ੍ਰੋਟੀਨ ਵੀ ਕੱਢਤਾ। ਹੁਣ ਨੋਰਮਲ ਕੱਦੂ ਦੇ ਬੀਜ ਦੇ ਅੰਦਰ ਕਿੰਨਾ ਪ੍ਰੋਟੀਨ ਹੈ? ਪੈਂਤੀ ਪਚਵੰਜਾ ਗ੍ਰਾਮ ਪ੍ਰੋਟੀਨ ਹੈ। ਅਸੀਂ ਕੀ ਕਹਿੰਦੇ ਹਾਂ? ਅਸੀਂ ਕਹਿੰਦੇ ਹੁਣ ਡਬਲਯੂ ਐਚ ਓ ਦੀ ਰਿਪੋਰਟ ਕਹਿੰਦੀ ਵੀ ਅਸੀਂ ਕੱਦੂ ਦੀ ਸਬਜ਼ੀ ਬਣਾਈਏ, ਉਹਨੂੰ ਕੀ ਕਰਨਾ? ਗਰਮ ਪਾਣੀ ਲਓ, ਉਹਦੇ 'ਚ ਨਮਕ ਪਾਓ, ਨਮਕ ਪਾ ਕੇ ਉਹਨੂੰ ਆਰਾਮ ਨਾਲ ਕੱਟ ਕੇ ਤੁਸੀਂ ਉਵੇਂ ਹੀ ਛਿੱਲੋ, ਛਿੱਲੋ ਨਾ। ਉਹਦੇ 'ਚ ਕੀ ਮਿਲਿਆ ਸਾਨੂੰ? ਛਿਲਕੇ ਤੋਂ ਫਾਈਬਰ ਮਿਲ ਗਿਆ। ਔਰ ਕੱਦੂ ਦੇ ਜੋ ਬੀਜ ਹੈ, ਉਹਦੇ ਅੰਦਰ ਪਚਵੰਜਾ ਗ੍ਰਾਮ ਪ੍ਰੋਟੀਨ ਹੈ। ਹੁਣ ਸਾਡੀ ਬੋਡੀ ਨੂੰ ਕੀ ਚਾਹੀਦਾ? ਪ੍ਰੋਟੀਨ, ਫਾਈਬਰ, ਮਿਨਰਲ, ਵਿਟਾਮਿਨ। ਅੱਜ ਸਾਡੀ ਬੋਡੀ ਬਿਮਾਰ ਕਿਉਂ ਹੋ ਰਹੀ ਹੈ? ਅਸੀਂ ਡਾਕਟਰ ਕੋਲ ਕਿਉਂ ਜਾ ਰਹੇ ਹਾਂ? ਸਿਰਫ ਬੋਡੀ ਨੂੰ ਖਰਾਬ ਕੀਤਾ ਹੈ। ਹੁਣ ਜੇ ਆਪਾਂ ਐਗਜ਼ਾਮਪਲ ਲਈਏ, ਜਿਵੇਂ ਇੱਕ ਮੋਟਰਸਾਈਕਲ ਦੀ ਖੁਰਾਕ ਹੈ ਪੈਟਰੋਲ, ਡੀਜ਼ਲ ਵਾਲੀ ਗੱਡੀ ਦੀ ਖੁਰਾਕ ਹੈ ਡੀਜ਼ਲ। ਹੁਣ ਆਪਾਂ ਇਹ ਮੋਟਰਸਾਈਕਲ ਹੈ, ਮੋਟਰਸਾਈਕਲ ਆਪਾਂ ਪੈਟਰੋਲ ਪੰਪ ਤੇ ਲਾ ਕੇ ਲਾ ਦਿਆਂਗੇ ਵੀ ਇਹਨਾਂ 'ਚ ਡੀਜ਼ਲ ਪਾ ਦਿਓ। ਉਸੇ ਤਰ੍ਹਾਂ ਜਿਹੜੀ ਸਾਡੀ ਬੋਡੀ ਹੈ, ਜਿਹੜੀ ਕੀ ਹੈ ਸਾਡਾ ਖਾਣਾ ਪੀਣਾ, ਲਾਈਫ ਸਟਾਈਲ। ਅਸੀਂ ਸੱਜਣੋ ਸਾਨੂੰ ਇਹੀ ਮੈਸੇਜ ਦੇਣਾ ਚਾਹੁੰਦੇ, ਅਸੀਂ ਇੱਕ ਸਿਰਫ ਖਾਣਾ ਪੀਣਾ ਚੇਂਜ ਕਰਕੇ ਅਸੀਂ ਆਪਣੇ ਆਪ ਨੂੰ ਤੰਦਰੁਸਤ ਕੀਤਾ ਹੈ। ਮੇਰਾ ਨਾਮ ਰਜਿੰਦਰ ਕੁਮਾਰ ਹੈ, ਮੈਂ ਨਜ਼ਦੀਕ ਹੀ ਪਿੰਡ ਜੰਡਵਾਲਾ ਮੀਰਾ ਸਾਂਗਲਾ ਦਾ ਰਹਿਣ ਵਾਲਾ। ਮੈਂ ਹੁਣ ਤੱਕ ਆਪਦਾ ਸੋਲਾਂ ਕਿਲੋ ਬੋਡੀ ਚੋਂ ਫੈਟ ਕੱਢਿਆ। ਫੈਟ ਕੱਢ ਕੇ ਅੱਜ ਐਡਵੀਡ ਦੇ ਲੋਕਾਂ ਨੂੰ ਹੈਲਪ ਕਰ ਰਹੇ ਹਾਂ, ਲੋਕਾਂ ਨੂੰ ਤੰਦਰੁਸਤ ਕਰ ਰਹੇ ਹਾਂ। ਅੱਜ ਦੇਖੋ, ਇੱਕ ਬੰਦੇ ਨੂੰ ਨੋਰਮਲ ਹੈ ਸ਼ੂਗਰ ਹੋ ਗਈ। ਸ਼ੂਗਰ ਹੋਣ ਦਾ ਕਾਰਨ ਕੀ ਹੈ? ਸਾਡੇ ਬੋਡੀ ਦੇ ਅੰਦਰ ਫਾਈਬਰ ਦੀ ਕਮੀ ਹੈ। ਕਿਸੇ ਨੂੰ ਗਠੀਆ ਹੋ ਗਈ, ਯੂਰਿਕ ਐਸਿਡ ਹੋ ਗਈ, ਜੁਆਇੰਟ ਪੇਨ ਹੋ ਰਿਹਾ ਹੈ, ਉਹਨੂੰ ਕਾਰਨ ਕੀ ਹੈ? ਹੁਣ ਪ੍ਰੋਟੀਨ ਦੀ ਕਮੀ ਹੈ। ਹੁਣ ਅਸੀਂ ਕਿੱਧਰ ਭੱਜ ਰਹੇ ਹਾਂ? ਡਾਕਟਰਾਂ ਕੋਲ ਭੱਜ ਰਹੇ ਹਾਂ। ਡਾਕਟਰ ਤੁਹਾਨੂੰ ਤੰਦਰੁਸਤ ਕਰ ਦੇਣਗੇ? ਹੁਣ ਇੱਕ ਬੰਦੇ ਨੂੰ ਗਠੀਆ ਹੋ ਗਿਆ, ਯੂਰਿਕ ਐਸਿਡ ਹੋ ਗਈ, ਵਾਲ ਝੜ ਰਹੇ ਆ, ਗੋਡਿਆਂ 'ਚ ਦਰਦ ਹੈ, ਹੁਣ ਡਾਕਟਰ ਨੇ ਕੀ ਕਰਨਾ? ਦਾਣਾ ਬੰਦ ਕਰਾ ਦੇਣੀ ਹੈ। ਕੀ ਕਾਰਨ? ਕਿਉਂਕਿ ਇੱਕ ਡਾਕਟਰ ਹੈ, ਡਾਕਟਰ ਬਣਨ ਵਾਸਤੇ ਘੱਟ ਤੋਂ ਘੱਟ ਡੇਢ ਤੋਂ ਦੋ ਕਰੋੜ ਰੁਪਈਆ ਲੱਗਦਾ ਹੈ। ਹੁਣ ਉਹਨੂੰ ਹਸਪੀਟਲ ਖੋਲ੍ਹਣ ਵਾਸਤੇ ਘੱਟ ਤੋਂ ਘੱਟ ਦਸ ਕਰੋੜ ਲੱਗਦਾ। ਹੁਣ ਉਹਨੂੰ ਕੀ ਚਾਹੀਦਾ? ਮਰੀਜ਼ ਚਾਹੀਦੇ। ਅਸੀਂ ਦੋਸਤੋ ਤੁਹਾਨੂੰ ਇੱਕ ਮਾਧਿਅਮ ਦੇ ਦੁਆਰਾ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ, ਜਿੰਨੇ ਦੇਰ ਅਸੀਂ ਅਸਾਂ ਖਾਣਾ ਪੀਣਾ ਚੇਂਜ ਕਰਕੇ ਨਹੀਂ ਚੇਂਜ ਕਰ ਸਕਦੇ, ਮੈਡੀਸਿਨ ਅਸੀਂ ਸਾਰੀ ਉਮਰ ਖਾਵਾਂਗੇ। ਇੱਕ ਡਾਕਟਰ ਪਹਿਲਾਂ ਕੀ ਹੁੰਦਾ ਸੀ? ਸਟਾਰਟਿੰਗ 'ਚ ਇੱਕ ਵੈਦ ਹੁੰਦੇ ਸੀ, ਉਹ ਸਾਡੀ ਨਬਜ਼ ਪਕੜਦੇ ਸੀ। ਉਹ ਨਬਜ਼ ਪਕੜ ਕੇ ਸਵੇਰ ਤੋਂ ਸ਼ਾਮ ਤੱਕ ਸਾਨੂੰ ਪੁੱਛਦੇ ਸੀ ਕੀ ਖਾਧਾ ਹੈ, ਨਹੀਂ ਖਾਧਾ। ਜੇ ਕਿਸੇ ਨੂੰ ਤੇਜ਼ਾਬ ਬਣਦਾ ਸੀ, ਤੇਜ਼ਾਬ ਬਣਨ ਦਾ ਕਾਰਨ ਉਹ ਕੀ ਕਰਦੇ ਸੀ? ਸਾਡੀ ਬਿਮਾਰੀ ਨੂੰ ਪਕੜ ਲੈਂਦੇ ਸੀ। ਅੱਜ ਅਸੀਂ ਡਾਕਟਰ ਕੋਲ ਗਏ, ਕੀ ਕਹਿੰਦੇ? ਡਾਕਟਰ ਸਾਹਿਬ, ਐਸਿਡ ਬਣ ਗਿਆ, ਉਹਨੂੰ ਚੱਕ ਕੇ ਤੁਹਾਨੂੰ ਮੈਡੀਸਿਨ ਦੇ ਦੇਣੀ ਹੈ। ਜਿੰਨੀ ਦੇਰ ਅਸੀਂ ਖਾਣਾ ਪੀਣਾ ਚੇਂਜ ਨਹੀਂ ਕੀਤਾ, ਆਪਦਾ ਖਾਣਾ ਪੀਣਾ ਪੁੱਛ ਕੇ ਦਵਾਈ ਨਹੀਂ ਲਈ, ਦਵਾਈ ਸੱਜਣੋ ਸਾਨੂੰ ਸਾਰੀ ਉਮਰ ਖਾਣੀ ਪਊਗੀ।
ਅਸੀਂ ਤੁਹਾਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ, ਆਪਣੇ ਆਪ ਨੂੰ ਤੰਦਰੁਸਤ ਕਰੋ, ਆਪਣੇ ਆਪ ਨੂੰ ਫਿੱਟ ਕਰੋ। ਔਰ ਮੇਰਾ ਨੰਬਰ ਵੀ ਤੁਸੀਂ ਨੋਟ ਕਰ ਸਕਦੇ ਹੋ ਜ਼ਿਆਦਾ ਜਾਣਕਾਰੀ ਲਈ, ਛੇ ਦੋ ਤਿੰਨ ਨੌਂ ਪੰਜ ਸੱਤ ਇੱਕ ਤਿੰਨ ਸੱਤ ਨੌਂ। ਦੁਬਾਰਾ ਫਿਰ ਰਿਪੀਟ ਕਰਨ ਜਾ ਰਹੇ ਹਾਂ, ਬਾਹਠ ਤਿੰਨ ਸੌ ਪਚਾਨਵੇਂ ਇਕਹੱਤਰ ਤਿੰਨ ਸੌ ਉਨਾਸੀ।